ਸੁੱਖ ਵਿਲਾਸ ਪੈਲਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਪ੍ਰੈਸ ਕਾਨਫਰੰਸ ਕੀਤੀ ਸੀ ਤੇ ਅਕਾਲੀ ਦਲ ਤੇ ਜੰਮ ਕੇ ਵਰੇ ਸੀ ਕਿ 108 ਕਰੋੜ ਰੁਪਇਆ ਸਰਕਾਰੀ ਤੇ ਲੋਕਾਂ ਦਾ ਲੱਗਿਆ ਹੋਇਆ ਹੈ, ਜਿਸ ਤੋਂ ਬਾਅਦ ਹੁਣ ਬੰਟੀ ਰੋਮਾਣਾ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਤੇ ਉਹਨਾਂ ਨੇ ਵੱਡੇ ਸਵਾਲ ਖੜੇ ਕੀਤੇ ਨੇ। ਬੰਟੀ ਰੋਮਾਣਾ ਅਕਾਲੀ ਦਲ ਦੇ ਵੱਲੋਂ, ਉਹਨਾਂ ਦਾ ਕਹਿਣਾ ਹੈ ਕਿ ਜੋ ਫੰਡ ਤੁਸੀਂ ਲਾਇਆ ਸੀ, ਜਦੋਂ ਤੁਹਾਡੀ ਪਾਰਟੀ ਨਹੀਂ ਆਈ ਸੀ, ਸਰਕਾਰ ਨਹੀਂ ਆਈ ਸੀ, ਤਾਂ ਲੋਕਾਂ ਦਾ ਪੈਸਾ ਤੁਸੀਂ ਵੀ ਲਾਇਆ, ਉਸ ਦੇ ਬਾਰੇ ਕੀ ਵਿਚਾਰ ਹੈ? ਔਰ ਇੱਥੇ ਹੀ ਦੱਸ ਦਈਏ ਕਿ 108 ਕਰੋੜ ਨੂੰ ਲੈ ਕੇ ਜਿਹੜਾ ਅਕਾਲੀ ਦਲ ਤੇ ਕਾਰਵਾਈ ਕਰਨ ਦੀ ਗੱਲ ਕੀਤੀ ਗਈ ਸੀ ਪਿਛਲੇ ਦਿਨੀ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਪ੍ਰੈਸ ਕਾਨਫਰੰਸ ਰਾਹੀਂ, ਤਾਂ ਉਸ ਤੇ ਹੁਣ ਅਕਾਲੀ ਦਲ ਦੀ ਪ੍ਰਤੀਕਿਰਿਆ ਆਈ ਹੈ।
ਸੋ ਸੁੱਖ ਵਿਲਾਸ ਨਾਲ ਸੰਬੰਧਿਤ ਆ ਜਿਹੜੇ ਡਾਕੂਮੈਂਟ ਨਿਕਲੇ ਨੇ, ਤੁਹਾਨੂੰ ਮੈਂ ਇਹ ਦੱਸਣਾ ਚਾਹੁੰਦਾ ਕਿ 1 ਅਰਬ 8 ਕਰੋੜ 70 ਲੱਖ 50 ਹਜ਼ਾਰ ਰੁਪਈਆ ਜਨਤਾ ਦਾ ਪੈਸਾ, ਗਰੀਬਾਂ ਦਾ, ਇਹਨਾਂ ਨੇ ਆਪਦੇ ਹੋਟਲ ਲਈ ਮਾਫ ਕਰਵਾਇਆ। 108 ਕਰੋੜ ਗਵਰਨਮੈਂਟ ਦੇ ਪੈਸੇ ਚੋਂ ਉਹਨਾਂ ਨੂੰ ਐਗਜ਼ੈਂਪਸ਼ਨ ਮਿਲੂਗੀ ਕਿ ਉਹਨਾਂ ਨੇ ਟੈਕਸ ਨਹੀਂ ਦੇਣਾ। ਮੈਂ ਕਹਿੰਦਾ ਸੀ ਇਲੈਕਸ਼ਨਾਂ ਤੋਂ ਪਹਿਲਾਂ ਕਿ ਜਿਹੜੀਆਂ ਇੱਟਾਂ ਲੱਗੀਆਂ ਹੋਈਆਂ ਨੇ, ਇਹ ਗਾਰੇ 'ਚ ਨਹੀਂ ਲੱਗੀਆਂ, ਇਹ ਲੋਕਾਂ ਦੇ ਖੂਨ 'ਚ ਲੱਗੀਆਂ ਹੋਈਆਂ ਨੇ। ਆ ਸਾਹਮਣੇ ਆ ਗਿਆ। ਹੋਰ ਕਿਸੇ ਹੋਟਲ ਨੂੰ ਇਸ ਪਾਲਿਸੀ ਦਾ ਲਾਭ ਨਹੀਂ ਮਿਲਿਆ ਜੀ। ਸੋ ਇਸ ਤਰ੍ਹਾਂ ਦੇ ਬਹੁਤ ਸਾਰੇ ਇਹਨਾਂ ਨੇ ਬੇਨਾਮੀ ਤੇ ਨਾਮੀ ਲੋਕਾਂ ਦੇ ਪੈਸੇ ਤੇ ਬਹੁਤ ਸਾਰੀਆਂ ਪ੍ਰਾਪਰਟੀਆਂ ਬਣਾਈਆਂ ਨੇ। ਮੈਂ ਪਹਿਲਾਂ ਕਹਿੰਦਾ ਰਿਹਾ ਕਿ ਪਹਾੜਾਂ 'ਚ ਬਹੁਤ ਕੁਝ ਲੁਕਿਆ ਪਿਆ ਤੇ ਆਹ ਦੇਖ ਲਓ, ਅੱਜ ਅੱਧਾ ਪਹਾੜ ਵੀ ਨਹੀਂ ਫਰੋਲਿਆ। ਇਹਨਾਂ ਲਈ ਤਾਂ ਸੁੱਖ ਵਿਲਾਸ ਹੈ, ਪਰ Punjab ਦੀ ਜਨਤਾ ਲਈ ਇਹ ਦੁੱਖ ਵਿਲਾਸ ਹੈ। ਇੱਕ ਇੱਕ ਰੁਪਏ ਦਾ ਹਿਸਾਬ ਜਿਹੜਾ ਉਹ ਲਵਾਂਗੇ ਤੇ ਪੈਸਾ ਵਾਪਸ ਖਜ਼ਾਨੇ 'ਚ ਜਾਊਗਾ, ਖਜ਼ਾਨੇ 'ਚੋਂ ਫੇਰ ਦੁਬਾਰਾ ਉਹਨਾਂ ਗਰੀਬ ਲੋਕਾਂ ਕੋਲੇ ਜਾਊਗਾ ਜਿਨ੍ਹਾਂ ਨੇ ਟੈਕਸ ਦਾ ਪੈਸਾ ਇਹਨਾਂ ਨੇ ਲਾਇਆ ਸੀ। ਧੰਨਵਾਦ।
ਸੁਖ ਵਿਲਾਸ ਦੇ ਕਾਗਜ਼ ਲੈ ਕੇ, ਪਾਲਿਸੀਆਂ ਪਤਾ ਨਹੀਂ ਕਿੱਥੋਂ ਚੱਕ ਕੇ ਲਿਆ ਕੇ ਗੁੰਮਰਾਹ ਕਰਨ ਦੀ ਲੋਕਾਂ ਨੂੰ ਕੋਸ਼ਿਸ਼ ਕੀਤੀ। ਮੈਂ ਇੱਕ ਗੱਲ ਜ਼ਰੂਰ ਧਿਆਨ 'ਚ Punjab ਦੇ ਲੋਕਾਂ ਦੇ ਤੁਹਾਡੇ ਰਾਹੀਂ ਲਿਆਉਣੀ ਚਾਹੁੰਦਾ। ਪਿਛਲੇ 7 ਸਾਲਾਂ ਤੋਂ ਇਹੀ ਪ੍ਰੈਸ ਕਾਨਫਰੰਸਾਂ, ਇਹੀ ਐਲੀਗੇਸ਼ਨ, ਇਹੀ ਧਮਕੀਆਂ, ਇਹਨੂੰ ਢਾਹ ਦਿਆਂਗੇ ਜੀ, ਇੱਥੇ ਸਕੂਲ ਖੋਲ ਦਿਆਂਗੇ ਜੀ, ਇੱਥੇ ਹਸਪਤਾਲ ਬਣਾ ਦਿਆਂਗੇ ਜੀ। ਇਹ ਪਿਛਲੀ ਸਰਕਾਰਾਂ ਜਿਹੜੀਆਂ, ਚਾਹੇ 5 ਸਾਲ ਕਾਂਗਰਸ ਦੀ ਸਰਕਾਰ ਸੀ, ਉਦੋਂ ਕਾਂਗਰਸੀ ਕਰਦੇ ਰਹੇ, ਤੇ ਹੁਣ 2 ਸਾਲਾਂ ਤੋਂ ਆਮ ਆਦਮੀ ਪਾਰਟੀ, ਇਹਨਾਂ ਦਾ ਰੈਵਨਿਊ ਮਿਨਿਸਟਰ ਹੁਣ ਤਾਂ ਹਟਾਤਾ ਉਹ ਟਮਾਟਰ, ਪਹਿਲਾਂ ਤਾਂ ਉਹ ਕਰਦਾ ਰਿਹਾ ਮਿਣਤੀ ਕਰਾਂਗੇ, ਢਾਹ ਦਿਆਂਗੇ। ਕੱਲ ਮੁੱਖ ਮੰਤਰੀ ਦੀ ਹਾਲ ਵੇਖ ਲਓ, ਕਹਿੰਦਾ ਸੁੱਖ ਵਿਲਾਸ ਦੀਆਂ ਜਿਹੜੀਆਂ ਕੰਧਾਂ ਇਹ ਗਾਰੇ ਨਾਲ ਨਹੀਂ, ਲੋਕਾਂ ਦੇ ਖੂਨ ਨਾਲ ਚਿਣੀਆਂ ਹੋਈਆਂ। ਮੈਂ ਮੁੱਖ ਮੰਤਰੀ ਨੂੰ ਯਾਦ ਕਰਾ ਦਿਆਂ ਕਿ ਮੁੱਖ ਮੰਤਰੀ, ਤੇਰੇ ਹੱਥ ਰੰਗੇ ਅੱਜ ਤਾਂ Punjab ਦੇ ਨੌਜਵਾਨ ਦੇ ਖੂਨ ਨਾਲ। ਉਸ ਖੂਨ ਦਾ ਦਾਗ ਧੋਣ ਦਾ ਤੂੰ ਜਿਹੜੀ ਕੋਸ਼ਿਸ਼ ਕਰ ਰਿਹਾ ਹੈ, ਉਸ ਕੋਸ਼ਿਸ਼ ਦੇ ਵਿੱਚ ਸਫਲ ਨਹੀਂ ਹੋਏਗਾ। ਤੂੰ ਜਦੋਂ ਲੋਕਾਂ 'ਚ ਜਾਏਗਾ, ਤੈਨੂੰ ਲੋਕ ਸਵਾਲ ਕਰਨਗੇ ਉਸ ਮੁੱਦੇ ਤੇ। ਜਿੰਨੀਆਂ ਮਰਜ਼ੀ ਬੇਤੁਕੀਆਂ ਗੱਲਾਂ ਕਰ ਲਾ ਤੂੰ, ਆਪਦਾ ਜਿਹੜਾ ਸ਼ੁਭ ਕਰਨ ਦਾ ਖੂਨ ਤੇਰੇ ਹੱਥਾਂ ਤੇ ਲੱਗਿਆ ਨਾ, ਉਹ ਦਾਗ ਨਹੀਂ ਧੋਤਾ ਜਾਣਾ। ਮੈਂ ਉਹਨੇ ਜਿਹੜੀਆਂ ਪੰਜ ਚਾਰ ਐਲੀਗੇਸ਼ਨਸ ਜਿਹੜੀਆਂ ਮੈਂ ਪੁਆਇੰਟ ਬਾय ਪੁਆਇੰਟ ਨੋਟ ਕੀਤੀਆਂ, ਤੁਹਾਨੂੰ ਵੀ ਕਿਤੇ ਕੋਈ ਮੇਰੀ ਗੱਲ ਕਿਸੇ ਐਲੀਗੇਸ਼ਨ 'ਚ ਤੁਹਾਨੂੰ ਲੱਗ ਜੇ ਕਿ ਮੇਰਾ ਰਿਪਲਾਈ ਰਹਿ ਗਿਆ, ਤਸੱਲੀ ਨਾਲ ਪੁੱਛ ਲਿਓ। ਅੱਜ Punjab ਦੇ ਲੋਕਾਂ ਦੇ ਸਾਹਮਣੇ ਇਸ ਇਸ਼ੂ ਤੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਣਾ ਚਾਹੀਦਾ। ਜਿਹੜੇ ਲੋਕ ਆਪਦੀਆਂ ਕਮੀਆਂ, ਸਿਆਸਤ ਦੀਆਂ ਲੁੱਟਾਂ ਖੋਹਾਂ, ਚੋਰੀਆਂ ਛੁਪਾਉਣ ਵਾਸਤੇ ਬੇਬੁਨਿਆਦ ਗੱਲਾਂ ਕਰਦੇ ਆ, ਉਹ ਐਕਸਪੋਜ਼ ਹੋਣੇ ਚਾਹੀਦੇ ਆ Punjab ਦੇ ਲੋਕਾਂ ਦੇ ਸਾਹਮਣੇ। ਮੈਂ ਨੋਟ ਕਰਕੇ ਲਿਆਇਆ ਉਹਦੀ ਸੁਣ ਕੇ ਭਗਵੰਤ ਮਾਨ ਦੀ। ਚਾਰ ਐਲੀਗੇਸ਼ਨ ਉਹਨੇ ਕੱਲ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਵੱਡੇ ਲਾਏ ਐ। ਪਹਿਲਾ ਐਲੀਗੇਸ਼ਨ ਕਿ ਇਹ ਪੀਐਲਪੀਏ ਦੀ ਜ਼ਮੀਨ ਸੀ, ਡੀਮਡ ਫੋਰੈਸਟ ਸੀ। ਇਹ ਪੀਐਲਪੀਏ ਦੀ ਜ਼ਮੀਨ ਦੇ ਸੀਐਲਯੂ ਦੇਣ ਵਾਸਤੇ Punjab ਸਰਕਾਰ ਨੇ ਰੂਲਸ ਬੈਂਡ ਕੀਤੇ ਤੇ ਇਸ ਹੋਟਲ ਦੀ ਕੰਸਟਰਕਸ਼ਨ ਦੀ ਪਰਮਿਸ਼ਨ ਦਿੱਤੀ ਸੀਐਲਯੂਜ਼ ਚੇਂਜ ਕਰਕੇ, ਤੇ ਨਾਲ ਇਹ ਵੀ ਕਿਹਾ ਕਿ ਇਸ ਹੋਟਲ ਦੀ ਪਰਮਿਸ਼ਨ ਮਿਲਣ ਤੋਂ ਬਾਅਦ ਕੈਬਨਿਟ ਨੇ ਜਿਹੜੀ ਉਹ ਪਾਲਿਸੀ ਬਣਾਈ ਸੀ, ਉਹ ਸਕ੍ਰੈਪ ਕਰਤੀ, ਕੇਵਲ ਇਸ ਹੋਟਲ ਨੂੰ ਬੈਨੀਫਿਟ ਦਿੱਤਾ। ਮੈਂ ਸਾਰੇ ਕਾਗਜ਼ ਅੱਜ ਲੈ ਕੇ ਆਇਆ। ਉਹ ਤਾਂ ਹਵਾ 'ਚ ਹੀ ਗੱਲਾਂ ਕਰਦਾ ਸੀ ਨਾ, ਉਹਨੂੰ ਤਾਂ ਆਦਤ ਹੈ। ਤੁਹਾਡੇ ਸਾਹਮਣੇ ਰੱਖ ਦਿਆਂ, ਇਹ ਵੀ ਦੱਸ ਦਿਆਂ ਇਹਦਾ ਕਿ ਜਿਹੜਾ ਪੀਐਲਪੀਏ ਦੀ ਜ਼ਮੀਨ ਹੁੰਦੀ ਹੈ, ਉਹਦਾ ਸੀਐਲਯੂ ਚੇਂਜ ਕਰਨ ਦਾ ਅਧਿਕਾਰ, ਅਥਾਰਟੀ, ਪਾਵਰ ਕੇਵਲ ਤੇ ਕੇਵਲ ਗਵਰਨਮੈਂਟ ਆਫ ਇੰਡੀਆ ਕੋਲੇ ਹੁੰਦੀ ਹੈ। Punjab ਸਰਕਾਰ ਕੋਲੇ ਕੋਈ ਅਧਿਕਾਰ ਨਹੀਂ, ਕੋਈ ਅਥਾਰਟੀ ਨਹੀਂ, ਕੋਈ ਪਾਵਰ ਨਹੀਂ, ਕੋਈ ਜੁਰਿਸਡਿਕਸ਼ਨ ਨਹੀਂ ਕਿ ਕਿਸੇ ਵੀ ਪੀਐਲਪੀਏ ਦੀ ਜ਼ਮੀਨ ਦੀ ਸੀਐਲਯੂ ਚੇਂਜ ਕਰ ਸਕੇ। ਸੋ ਇਸ ਕਰਕੇ Punjab ਨੂੰ ਉਸ ਵੇਲੇ ਦੀ Punjab ਸਰਕਾਰ ਨੇ ਰੂਲਸ ਬੈਂਡ ਕਰਨ ਦਾ ਤਾਂ ਮਤਲਬ ਹੀ ਕੋਈ ਨਹੀਂ ਹੁੰਦਾ, ਜਾਂ Punjab ਸਰਕਾਰ ਕੋਲੇ ਜਾਣ ਦਾ ਹੀ ਕੋਈ ਮਤਲਬ ਨਹੀਂ ਸੀ। ਜਦੋਂ Punjab ਸਰਕਾਰ ਕੋਲੇ ਅਥਾਰਟੀ ਨਹੀਂ ਸੀ ਤਾਂ Punjab ਸਰਕਾਰ ਤੋਂ ਇਹਦੀ ਪਰਮਿਸ਼ਨ ਇੱਕ ਵੀ ਨਹੀਂ ਲਿੱਤੀ ਗਈ। ਹਰ ਇੱਕ ਸੀਐਲਯੂ 2008 ਤੇ 2011 ਦੇ ਵਿੱਚ ਵਿੱਚ ਇਹ ਸੀਐਲਯੂ ਹੋਏ ਆ, ਸਾਰੇ ਦੇ ਸਾਰੇ ਗਵਰਨਮੈਂਟ ਆਫ ਇੰਡੀਆ, ਉਸ ਵੇਲੇ ਦੀ ਯੂਪੀਏ ਦੀ ਸਰਕਾਰ, ਕਾਂਗਰਸ ਦੀ ਸਰਕਾਰ, ਉਹਦੇ ਤੋਂ ਲਿੱਤੇ ਗਏ ਆ। ਮੈਂ ਭਗਵੰਤ ਮਾਨ ਨੂੰ ਕਹਿੰਦਾ ਜਾ ਕੇ ਪੁੱਛ ਲਾ, ਹੁਣ ਤਾਂ ਭਾਈਵਾਲੀ ਹੈ, ਅਲਾਇੰਸ ਹੈ, ਬੈੱਡ ਫੈਲੋਜ਼ ਹੋ ਹੁਣ ਤਾਂ ਤੁਸੀਂ। ਪੁੱਛ ਜਾ ਕੇ ਉਸ ਵੇਲੇ ਦੀ ਯੂਪੀਏ ਦੀ ਸਰਕਾਰ ਨੂੰ, ਡਾਕਟਰ ਮਨਮੋਹਨ ਸਿੰਘ ਦੀ ਕੈਬਨਿਟ ਸੀ, ਸਾਰੇ ਸੀਐਲਯੂਜ਼ ਉੱਥੋਂ ਹੋ ਕੇ ਆਏ ਆ। ਅੱਜ ਮੈਂ ਸੀਐਲਯੂਜ਼ ਦੀ ਕਾਪੀਆਂ ਲੈ ਕੇ ਆਇਆ।
ਆ।
ਦੱਸ ਦਈਏ ਕਿ ਲਗਾਤਾਰ ਅਕਾਲੀ ਦਲ ਨੂੰ ਘੇਰਿਆ ਜਾ ਰਿਹਾ ਸੀ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ, ਤਾਂ ਉੱਥੇ ਬੰਟੀ ਰਵਾਣਾ ਨੇ ਸਵਾਲ ਖੜੇ ਕੀਤੇ ਨੇ ਤੇ ਆਪਣਾ ਪ੍ਰਤੀਕਰਮ ਦਿੱਤਾ ਹੈ ਕਿ ਜਿਹੜਾ ਸੁਖਵਿਲਾਸ ਪੈਲਸ ਆ, ਉੱਤੇ ਲੋਕਾਂ ਦਾ ਪੈਸਾ ਨਹੀਂ ਲੱਗਿਆ। ਪਰ ਉੱਥੇ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਜਦੋਂ 2014 ਤੋਂ ਬਾਅਦ ਤੁਹਾਡੀ ਪਾਰਟੀ ਆਮ ਆਦਮੀ ਪਾਰਟੀ ਆਈ ਹੈ, ਤਾਂ ਉੱਥੇ ਵੀ ਜਿਹੜੇ ਫੰਡ ਵਰਤਿਆ ਗਿਆ ਉਹ ਲੋਕਾਂ ਦਾ ਸੀ, ਵਿਦੇਸ਼ਾਂ ਤੋਂ ਮੰਗਾਇਆ ਗਿਆ। ਜਿਸ ਨੂੰ ਲੈ ਕੇ ਇੱਕ ਦੂਜੇ ਤੇ ਜਿਹੜੇ ਪਲਟਾਵਾਰ ਕਰਦੇ ਦੋਵੇਂ ਪਾਰਟੀਆਂ ਦੇ ਜਿਹੜੇ ਆਗੂ ਨੇ, ਇੱਕ ਦੂਜੇ ਤੇ ਪਲਟਾਵਾਰ ਕਰਦੇ ਨਜ਼ਰ ਆ ਰਹੇ ਨੇ। ਪਰ ਉੱਥੇ ਹੀ ਮੁੱਖ ਮੰਤਰੀ ਭਗਵੰਤ ਮਾਨ ਦਾ ਕਹਿਣਾ ਹੈ ਕਿ ਹੁਣ ਅਕਾਲੀ ਦਲ ਤੇ ਕਾਰਵਾਈ ਹੋਵੇਗੀ।